ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੇਰੇ ਨਾਲ ਭੈਣ ਖੜੀ ਹੈ ਗਗਨ ਸਿੱਧੂ। ਪਿਛਲੇ ਦਿਨੀ ਭੈਣ ਤੇ ਇੱਕ ਪਰਚਾ ਹੁੰਦਾ, ਪਰਚਾ ਵੀ ਕਿਹੜਾ, ਇੱਕ ਚੰਦਭਾਨ ਦੇ ਵਿੱਚ ਜਿਹੜਾ ਮਸਲਾ ਹੋਇਆ ਉਹਦੇ ਵਿੱਚ ਪਰਚੇ ਦੇ ਵਿੱਚ ਇਹਨਾਂ ਦਾ ਨਾਂ ਫਿੱਟ ਕਰਤਾ। ਤੇ ਅੱਜ ਫਰੀਦਕੋਟ ਦੇ ਵਿੱਚ ਇਕੱਠ ਹੋਇਆ ਸੀ, ਕਾਫੀ ਕਿਸਾਨ ਯੂਨੀਅਨ ਦੇ ਆਗੂ ਵੀ ਇਹਨਾਂ ਦੇ ਹੱਕ ਦੇ ਵਿੱਚ ਪਹੁੰਚੇ ਸੀ, ਹੋਰ ਸਾਡੇ ਵਰਗੇ ਵੀਰ ਭੈਣ ਭਰਾ ਬਹੁਤ ਪਹੁੰਚੇ ਸੀਗੇ। ਇੱਕ ਮੰਗ ਪੱਤਰ ਦਿੱਤਾ। ਆਪਾਂ ਇਹ ਖੁੱਲ੍ਹ ਕੇ ਜਾਣਨਾ ਭੈਣ ਤੋਂ ਜਾਣਾਂਗੇ ਵੀ ਪਰਚਾ ਕਾਹਦਾ ਹੋਇਆ, ਕੀ ਹੋਇਆ, ਕੀ ਇਹਨਾਂ ਦੀ ਐਸੀ ਦੁਸ਼ਮਣੀ ਸੀ ਉਹ ਰਜਿੰਦਰ ਸਿੰਘ ਦੀਪ ਸਿੰਘ ਵਾਲੇ ਨਾਲ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਭੈਣੇ, ਪਿਛਲੇ ਦਿਨਾਂ ਤੋਂ ਹਨਾ ਸੋਸ਼ਲ ਮੀਡੀਆ ਤੇ ਰੌਲਾ ਪੈ ਰਿਹਾ ਵੀ ਗਗਨ ਸਿੱਧੂ ਦੇ ਪਰਚਾ ਹੋਊਗਾ, ਉਹਦੀ ਸਪੋਰਟ ਕਰੋ, ਸਾਰਿਆਂ ਨੇ ਪੋਸਟਾਂ ਪਾਈਆਂ, ਪਰ ਬਹੁਤ ਲੋਕਾਂ ਨੂੰ ਇਹ ਨਹੀਂ ਪਤਾ ਵੀ ਕਾਹਦਾ ਪਰਚਾ ਹੋਇਆ, ਕੀ ਗੱਲ ਹੈ, ਸਾਰੀ ਖੁੱਲ੍ਹ ਕੇ ਗੱਲ ਦੱਸੋ।
ਹੂੰ ਮੈਂ ਜੀ ਕੋਈ ਚੋਰੀ ਨਹੀਂ ਕੀਤੀ, ਕੋਈ ਡਾਕਾ ਨਹੀਂ ਮਾਰਿਆ, ਕੋਈ ਨਸ਼ਾ ਨਹੀਂ ਵੇਚਿਆ, ਕੋਈ ਮੈਂ ਕਿਸੇ ਦੇ ਕਤਲ ਨਹੀਂ ਕੀਤਾ, ਕਿਸੇ ਤੇ ਹਮਲਾ ਨਹੀਂ ਕੀਤਾ, ਕਿਸੇ ਦੇ ਘਰੇ ਗੋਲੀਆਂ ਡਲੇ ਨਹੀਂ ਚਲਾਏ।
ਹੂੰ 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 ਹੂੰ
ਤਾਂ ਮੈਂ ਇਹ ਕਲੀਅਰ ਕਰ ਦਿੰਦੀ ਆ ਕਿ ਨਾ ਮੈਂ ਇਹੋ ਜਿਹੀ ਹੈਗੀ ਆ। ਮੇਰੇ ਤਾਂ ਸ਼ਬਦ ਹੀ ਲਾ ਲਓ ਜਾਂ ਲੋਕ ਵਿਸ਼ਵਾਸ ਕਰਦੇ ਆ, ਤੇ ਜਿਹੜੀ ਚੀਜ਼ ਮੇਰੇ ਚੈਨਲ ਤੇ ਚੱਲ ਜੇ, ਜਿਹੜੇ ਤੇ ਮੈਂ ਕੰਮ ਕਰਦੀ ਆ, ਪਤਾ ਨਹੀਂ ਲੋਕਾਂ ਨੂੰ ਕਿਉਂ ਐਂ ਲੱਗਦਾ ਵੀ ਖਣੀ ਸਾਡਾ ਨੁਕਸਾਨ ਹੋ ਗਿਆ ਬਹੁਤ ਵੱਡਾ, ਠੀਕ ਹੈ।
ਹੂੰ
ਤੇ ਇਹ ਇਹਦੇ ਲਈ ਮੈਂ ਪਰਮਾਤਮਾ ਦਾ ਸ਼ੁਕਰ ਵੀ ਕਰਦੀ ਆ ਕਿ ਮਿਹਰਬਾਨੀ ਮਾਲਕਾ ਵੀ ਤੂੰ ਇੰਨੇ ਜੋਗੇ ਕਰਿਆ ਵੀ ਜਿਹੜਾ ਸਾਨੂੰ ਇੰਨਾ ਮਤਲਬ ਹਾਂ ਬੋਲਣ ਦੀ ਇੰਨੀ ਇੰਨੀ ਕਦਰ ਪੈਂਦੀ ਆ।
ਹੂੰ ਬਿਲਕੁਲ, ਸਾਡੇ ਬੋਲਾਂ ਦੀ ਕੀ ਕਦਰ ਪੈਂਦੀ ਆ।
ਹੁਣ ਇੱਕ ਕਿਸਾਨ ਯੂਨੀਅਨ, ਕਿਸਾਨ ਯੂਨੀਅਨ ਦਾ ਮਤਲਬ ਹੁੰਦਾ ਹੈ ਕਿਸਾਨ ਦੇ ਹਿੱਤਾਂ ਲਈ ਹੱਕਾਂ ਦੀ ਗੱਲ ਕਰਨੀ,
ਹੂੰ ਹੂੰ ਚਾਹੇ ਸਰਕਾਰ ਨਾਲ ਲੜਨਾ, ਚਾਹੇ ਕੋਈ ਆੜ੍ਹਤੀ ਧੱਕਾ ਕਰਦਾ ਹੈ ਤੇ ਇਹ ਹਾਂ ਹੂੰ
ਤਾਂ ਕਰ ਰਿਹਾ ਕੋਈ ਜਿਹੜੀ ਜਿਹੜੀ ਖੇਤੀ ਦੇ ਮੁੱਦੇ ਹੋਣ, ਪੱਤਰਕਾਰ ਨਾਲ ਉਹਦਾ ਕੀ ਰੌਲਾ ਹੈ?
ਨਹੀਂ, ਪੱਤਰਕਾਰ ਨੇ ਇਹੋ ਜਿਹਾ ਕਰਿਆ ਕੀ ਸੀ?
ਮੈਂ ਕੀ ਹਾਂ ਮੈਨੂੰ
ਪਹਿਲਾਂ ਖੁੱਲ੍ਹ ਕੇ ਗੱਲ ਦੱਸੋ। ਚੰਦ ਭਾਣ ਵਾਲੇ ਉਹ ਗਮਦੂਰ ਸਿੰਘ ਵਾਲੇ ਪਰਚੇ ਦੇ ਵਿੱਚ ਦੂਜੇ ਨੰਬਰ ਤੇ ਤੁਹਾਡਾ ਨਾਂ ਪਾਇਆ, ਚੰਦ ਭਾਣ ਵਾਲੇ ਮੁੱਦੇ ਨਾਲ ਤੁਹਾਡਾ ਕੀ ਲੈਣਾ ਦੇਣਾ ਸੀ?
ਕੋਈ ਵੀ ਨਹੀਂ ਜੀ।
ਹੂੰ
ਮੈਂ ਚੰਦਭਾਨ ਵਾਲੇ ਮੁੱਦੇ ਦੇ ਵਿੱਚ ਸਭ ਤੋਂ ਪਹਿਲਾਂ ਸਤਨਾਮ ਸਿੰਘ ਕੀ ਬਾਈਟ ਚਲਾਈ ਹੈ, ਜਿਹੜਾ ਉਸੇ ਨਾਲੀ ਦੇ ਰੌਲੇ ਵਾਲੇ ਸਰਪੰਚ ਦਾ ਚਾਚਾ ਹੈ।
ਹੂੰ ਹੂੰ
ਫਿਰ ਉਰਲੇ ਪਾਸੇ ਆ ਕੇ ਜ਼ਿਮੀਂਦਾਰਾਂ ਦੀ ਬਾਈਟ ਚਲਾਈ ਹੈ, ਫਿਰ ਪਰਲੇ ਪਾਸੇ ਜਾ ਕੇ ਕੁਲਦੀਪ ਸਿੰਘ ਦੀ ਬਾਈਟ ਚਲਾਈ ਹੈ।
ਹੂੰ
ਮੇਰਾ ਤਾਂ ਕੰਮ ਹੈ, ਮੈਨੂੰ ਤਾਂ ਦਸ ਬੰਦੇ ਵੀ ਪਿੰਡ ਚੋਂ ਸੱਦਣਗੇ, ਮੈਂ ਤਾਂ ਵੀਹ ਵਾਰ ਜਾਊਂਗੀ।
ਬਿਲਕੁਲ।
ਮੇਰਾ ਤਾਂ ਕੰਮ ਆ, ਕਿੱਤਾ ਹੈ, ਮੇਰੀ ਕਿਰਤ ਆ।
ਹੂੰ
ਉਹ ਤਾਂ ਉਹਦੇ 'ਚ ਤਾਂ ਕੋਈ ਰੋਲ ਨਹੀਂ ਸੀ ਜੀ। ਜੋ ਉਹਨਾਂ ਦੇ ਬਿਆਨ ਹੈ, ਲੋਕਾਂ ਦੇ ਬਿਆਨ ਹੈ, ਉਹ ਮੈਂ ਆਪਦੇ ਚੈਨਲ ਤੇ ਚਲਾਏ ਆ।
ਨਹੀਂ, ਇਹਨੂੰ ਇਹ ਇਹਦੇ ਇਹਦੇ ਵਾਲੀ ਕਿਹੜੀ ਗੱਲ ਸੀ, ਰਜਿੰਦਰ ਵਾਲੀ?
ਇਹ ਤਾਂ ਮੈਂ ਪੁੱਛ ਰਹੀ ਹਾਂ, ਇਹਦੇ ਵਾਲੀ ਕਿਹੜੀ ਗੱਲ ਸੀ?
ਹੂੰ
ਇਹਦੇ ਵਾਲੀ ਗੱਲ ਇਹ ਸੀ ਕਿ ਇਹਨਾਂ ਦੇ ਕਿਸੇ ਪਿੰਡ ਦੇ ਬੰਦੇ ਨੇ ਮੈਨੂੰ ਇੱਕ ਇੰਟਰਵਿਊ ਦਿੱਤਾ ਸੀ, ਜਿਹਦੇ 'ਚ ਇਹਨਾਂ ਦਾ ਨਗਰ ਇਹ ਤੋਂ ਤੰਗ ਸੀ।
ਹੂੰ ਹੂੰ
ਇਹਨਾਂ ਦਾ ਨਗਰ ਕਹਿੰਦਾ ਸੀ ਵੀ ਇਹ ਸਾਡੇ ਪਿੰਡ ਦੇ ਵਿੱਚ ਵੀ ਨਿੱਜੀ ਰੌਲਿਆਂ 'ਚ ਵੜ ਵੜ ਕੇ ਸਾਡੇ ਪਿੰਡ ਦਾ ਨਾਮ ਬਦਨਾਮ ਕਰ ਰਹੇ ਆ, ਚਾਹੇ ਉਹ ਗਾਡਰ ਚੋਰੀ ਦਾ ਹੋਵੇ, ਚਾਹੇ ਉਹ ਪਿੰਡ 'ਚ ਕਿਸੇ ਦੀ ਧੀ ਭੈਣ ਦਾ ਰੌਲਾ ਹੋਵੇ, ਚਾਹੇ ਕਿਸੇ ਦੀ ਕੁੜੀ ਚਿੜੀ ਦਾ ਰੌਲਾ ਹੋਵੇ, ਚਾਹੇ ਪਿੰਡ 'ਚ ਲਵ ਮੈਰਿਜਾਂ ਕਰਾਉਣ ਕਰਾਉਣੀਆਂ ਹੋਣ ਪਿੰਡ ਦੇ ਮੁੰਡੇ ਕੁੜੀ ਦੀਆਂ, ਤੇ ਚਾਹੇ ਉਹ ਲੋਕਾਂ ਨੂੰ ਬਲੈਕਮੇਲ ਕਰਨਾ ਹੋਵੇ।
ਹੂੰ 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 ਲਵ ਲਵ ਮੈਰਿਜਾਂ ਕਰਾਉਣੀਆਂ ਹੁਣ ਵੀ ਕਿਸੇ ਇੱਕ ਧਿਰ ਦੀ ਸਪੋਰਟ ਕਰਦੇ ਆ?
ਹਾਂ, ਉਹ ਕਹਿੰਦੇ ਵੀ ਕੱਟੀ, ਉਹਨਾਂ ਦੇ ਬਿਆਨ ਇਹ ਆ, ਕੱਟੀ ਬੱਚੀ ਮਰੇ ਤੋਂ ਇਹ ਧਰਨਾ ਲਾ ਲੈਂਦੇ ਆ।
ਅੱਛਾ ਅੱਛਾ।
ਇਹਦੇ ਨਾਲ ਯੂਨੀਅਨ ਐਸਕੇਐਮ ਬਦਨਾਮ ਹੋ ਰਹੀ ਆ ਪੂਰੀ, ਇਹ ਯੂਨੀਅਨ ਦਾ ਕੰਮ ਕੀ ਹੈ?
ਹੂੰ ਅੱਛਾ, ਜਿਹੜੇ ਬੰਦੇ ਨੇ ਇੰਟਰਵਿਊ ਦਿੱਤੀ ਸੀ ਉਹਨੇ ਇਹ ਗੱਲਾਂ ਬੋਲੀਆਂ।
ਉਹਨੇ ਬੋਲੀਆਂ, ਮੈਂ ਉਹਦੀਆਂ ਬੋਲੀਆਂ ਦੱਸ ਰਹੀ ਹਾਂ।
ਅੱਛਾ, ਬਿਲਕੁਲ
ਮੈਂ ਉਹਨੂੰ ਪੁੱਛਿਆ ਕਿ ਤੇਰੇ ਕੋਲ ਕੀ ਸਬੂਤ ਆ, ਤੁਸੀਂ ਕਿਵੇਂ ਇਸ ਤਰੀਕੇ ਨਾਲ ਕਿਸ ਤੇ ਐਲੀਗੇਸ਼ਨ ਲਾ ਸਕਦੇ ਹੋ? ਕਹਿੰਦਾ ਮੇਰੇ ਕੋਲ ਆਡੀਓ ਹੈ ਜੀ, ਇਹਨਾਂ ਦੀ ਪੈਸੇ ਮੰਗਦਿਆਂ ਦੀ ਆਡੀਓ ਹੈ।
ਬਿਲਕੁਲ। ਹੂੰ
ਉਹਨੇ ਇੰਟਰਵਿਊ 'ਚ ਉਹ ਸੁਣਾਤੀ। ਜਿਵੇਂ ਅੱਜ ਮੈਂ ਤੁਹਾਨੂੰ ਕੋਈ ਆਡੀਓ ਸੁਣਾਦਾ ਕਿਸੇ ਦੀ, ਉਹਦੇ ਲਈ ਜ਼ਿੰਮੇਵਾਰ ਮੈਂ ਆ ਜੇ ਉਹ ਆਡੀਓ ਫੇਕ ਹੋਵੇ, ਤੁਸੀਂ ਥੋੜੀ ਹੋ
ਹੂੰ ਹੂੰ ਹਾਂ, ਜਦੋਂ ਚੈਨਲ ਤੇ ਬੈਠ ਕੇ ਬੰਦਾ ਕਹਿ ਰਿਹਾ ਮੈਂ ਤੁਹਾਨੂੰ ਆਹ ਚੀਜ਼ ਦੇ ਰਿਹਾ ਦੇ ਰਿਹਾ ਤੇ ਦੇ ਰਿਹਾ, ਤੁਸੀਂ ਉਦਾਂ ਹੀ ਚਲਾਤੀ।
ਦੇ ਰਿਹਾ ਭਾਈ, ਉਦਾਂ ਹੀ ਚਲਾਤੀ। ਉਹ
ਉਹਦੇ ਵਿੱਚ ਕੀ ਪੈਸੇ ਮੰਗ ਰਹੇ ਸੀ ਕਿਸੇ ਮੈਡੀਕਲ ਵਾਲੇ ਤੋਂ?
ਕਿਸੇ ਮੈਡੀਕਲ ਨਸ਼ਾ ਤਸਕਰ ਦੇ ਕੋਲੋਂ ਇਹ ਪੈਸੇ ਦੀ ਡਿਮਾਂਡ ਉਹ ਦੇ ਰਿਹਾ ਸੀ ਇਹਨਾਂ ਨੂੰ ਕਿ ਮੇਰੇ ਖਿਲਾਫ ਨਾ ਬੋਲੋ, ਪੈਸੇ ਲੈ ਲਓ।
ਪੈਸੇ ਲੈ ਲਓ।
ਆਹ ਚੀਜ਼ਾਂ ਹੋ ਰਹੀਆਂ ਸੀ ਵੀ ਪੰਜ ਲੱਖ ਦੀ ਡੀਲ ਹੋ ਰਹੀ ਸੀ ਇਹਨਾਂ ਦੋਨਾਂ ਆਗੂਆਂ ਦੇ ਨਾਲ, ਰਜਿੰਦਰ ਸਿੰਘ ਤੇ ਨੌਨਿਹਾਲ ਦੇ ਨਾਲ।
ਅੱਛਾ,
ਉਹ ਆਡੀਓ ਚੱਲੀ ਹੈ, ਠੀਕ ਹੈ।
ਹੂੰ ਤੁਹਾਨੂੰ ਪਤਾ ਉਹ ਆਡੀਓ ਕਾਫੀ ਜਦੋਂ ਜਦੋਂ ਇਹਨੇ ਗਦਾਰ ਕਿਹਾ ਸੀ, ਦੀਪ ਸਿੱਧੂ ਗਦਾਰ ਦੇ ਨਾਅਰੇ ਲਾਏ ਸੀ, ਉਹਨਾਂ ਦਿਨਾਂ ਦੇ ਵਿੱਚ ਉਹ ਆਡੀਓ ਆਈ ਸੀ ਬਾਹਰ, ਪਰ ਉਹ ਉਦੋਂ ਸਮਾਂ ਇਹੋ ਜਿਹਾ ਸੀ, ਬਾਹਲੀ ਨਹੀਂ ਮੈਂ ਸੁਣੀ ਸੀਗੀ, ਇਦਾਂ ਘੁੰਮੀ ਸੀ ਆਡੀਓ, ਕਹਿਣ ਦਾ ਮਤਲਬ।
ਹੁਣ ਜਦੋਂ ਮੈਨੂੰ ਇੰਟਰਵਿਊ, ਮੈਂ ਤੁਹਾਨੂੰ ਦੱਸਦੀ ਹਾਂ, ਮੈਨੂੰ ਉਦੋਂ ਨਹੀਂ ਪਤਾ ਸੀ ਕਿ ਆਡੀਓ ਪੁਰਾਣੀ ਹੈ।
ਹੂੰ ਤੁਸੀਂ ਉਹ ਆਡੀਓ ਚਲਾਤੀ। ਹੂੰ ਚਲੋ ਆਡੀਓ ਦਾ ਆਡੀਓ ਪੁਰਾਣੀ ਹੈ, ਕਦੋਂ ਵੀ ਆ, ਦੋਸ਼ੀ ਦਾ ਦੋਸ਼ੀ ਆ।
ਪਹਿਲੀ ਗੱਲ ਪੁਰਾਣੀ ਆ, ਮੇਰੀ ਗੱਲ ਸੁਣੋ, ਉਸੇ ਉਸੇ ਪਰਚੇ ਦੇ ਵਿੱਚ ਮੰਨ ਰਿਹਾ ਕਿ ਉਹ ਆਡੀਓ ਪੁਰਾਣੀ ਹੈ, ਉਸੇ 'ਚ ਕਹਿ ਰਿਹਾ ਇਹਨੇ ਐਡਿਟ ਕੀਤੀ ਹੈ।
ਹੂੰ
ਜੇ ਪੁਰਾਣੀ ਹੈ ਮੈਂ ਐਡਿਟ ਕਿੱਦਾਂ ਕਰਤੀ? ਜਿਹੜੀ ਆਲਰੇਡੀ ਹੈ ਹੀ ਪੁਰਾਣੀ, ਮੈਂ ਕਿੱਦਾਂ ਐਡਿਟ ਕਰ ਦੂੰ?
ਹੂੰ ਹੂੰ
ਮੈਂ ਕੋਈ ਛੇੜਖਾਨੀ ਨਹੀਂ ਕੀਤੀ। ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਸਾਡਾ ਕੰਮ ਆ ਇੰਟਰਵਿਊ ਕਰਨਾ, ਸਾਨੂੰ ਕੋਈ ਸਬੂਤ ਦੇ ਤੌਰ ਤੇ ਕੋਈ ਚੀਜ਼ ਦਿੰਦਾ।
ਉਸ ਤੋਂ ਬਾਅਦ ਤੁਹਾਨੂੰ ਪਤਾ ਕਦੋਂ ਲੱਗਦਾ ਵੀ ਇਹ ਉਸ ਆਡੀਓ ਚਲਾਤੀ, ਉਹ ਤਾਂ ਗੱਲ ਕਲੀਅਰ ਹੋ ਗਈ, ਉਹ ਆਡੀਓ ਤੋਂ ਇਹਨੂੰ ਤਕਲੀਫ ਹੋਈ, ਇਹਨੇ ਆਪਦਾ
ਇਹਨੇ ਪੰਦਰਾਂ ਵੀਹ ਦਿਨ ਕੁਛ ਨਹੀਂ ਬੋਲਿਆ।
ਦਰਖਾਸਤ। ਅੱਛਾ।
ਉਹ ਆਡੀਓ ਚੱਲਣ ਤੋਂ ਬਾਅਦ ਨਾ ਲੋਕ ਮੈਨੂੰ ਬੁਲਾਉਣ ਲੱਗ ਗਏ ਇਹਨਾਂ ਖਿਲਾਫ, ਜਿਨ੍ਹਾਂ ਦੇ ਰੌਲਿਆਂ ਦੇ ਵਿੱਚ ਇਹ ਗਏ ਸੀ। ਪਹਿਲਾਂ ਲੋਕ ਡਰਦੇ ਸੀ, ਇਹ ਧਰਨੇ ਦਾ ਤੇ ਪਰਚੇ ਦਾ ਡਰਾਵਾ ਦੇ ਲੈਂਦੇ ਸੀ ਲੋਕਾਂ ਨੂੰ ਵੀ ਜੇ ਸਾਡੇ ਵਿਰੁੱਧ ਕਿਤੇ ਤੁਸੀਂ ਬੋਲੇ ਕਿਸੇ ਚੈਨਲ ਤੇ ਤੇ ਤੁਹਾਡੇ ਵਿਰੁੱਧ ਧਰਨਾ ਲਾ ਕੇ ਪਰਚਾ ਦਰਜ ਕਰਾ ਦਾਂਗੇ।
ਹੂੰ
ਕਿਉਂ ਯੂਨੀਅਨ ਹੈ, ਹੈਗਾ ਢਾਈ ਸੌ ਬੰਦਾ ਹਨਾ, ਇਹਨਾਂ ਕੋਲ ਇਕੱਠਾ ਕੀਤਾ ਤੇ ਜਾ ਕੇ ਧਰਨੇ ਲਾ ਲੈਂਦੇ ਸੀ।
ਹੂੰ ਹੂੰ
ਥਾਣੇਦਾਰਾਂ ਨੂੰ ਐ ਹੁੰਦਾ ਸਾਡੇ ਦੀ ਬੇਇੱਜ਼ਤੀ ਹੋਊਗੀ ਥਾਣੇ ਦੀ, ਪੁਲਿਸ ਵਾਲਿਆਂ ਨੂੰ ਐ ਹੁੰਦਾ ਉਹ ਚੱਕ ਕੇ ਦਰਜ ਕਰ ਲੈ।
ਚਲੋ ਯੂਨੀਅਨ ਤਾਂ ਯੂਨੀਅਨ ਉਹਦੇ ਦਬਾਅ ਬਣ ਜਾਂਦਾ। ਹਾਂ,
ਯੂਨੀਅਨ ਚੰਗੇ ਕੰਮ ਕਰੇ ਨਾ, ਲੋਕਾਂ ਨੂੰ ਬਲੈਕਮੇਲ ਤਾਂ ਨਹੀਂ ਨਾ ਕਰਨਾ।
ਉਹ ਤਾਂ ਹੁਣ ਯੂਨੀਅਨ ਦੇ ਮੂਹਰਲੇ ਬੰਦੇ ਨੂੰ ਚਾਹੀਦਾ ਆਪਾਂ ਕਿੱਥੇ ਵਰਤੀ।
ਉਦੋਂ ਬਾਅਦ ਚ ਉਦੋਂ ਬਾਅਦ ਚ ਕੌਣੀ ਵਾਲੇ ਮਾਮਲੇ 'ਚ ਵੀ ਇਹਨਾਂ ਨੇ ਇੰਟਰਫੇਅਰ ਕੀਤਾ, ਖਾਲੇ ਦੇ ਰੌਲੇ ਦੇ ਵਿੱਚ ਗਏ, ਵੱਟ ਤੇ ਝੰਡੇ ਗੱਡੇ।
ਹਾਂ, ਮੈਨੂੰ ਲੱਗਦਾ ਉਹ ਚੀਜ਼ ਦੀ ਨਾ ਤੁਹਾਡੇ ਤੇ ਜਲਸੀ ਹੋਵੇ ਵੀ ਇਹ ਮੰਗਰੀ ਮੇਰੇ ਪਈ ਆ।
ਇਹਨਾਂ ਨੂੰ ਇਹਨਾਂ ਮੈਂ ਇਹਨਾਂ ਦੇ ਮਗਰ ਨਹੀਂ ਪਈ। ਮੇਰੀ ਮਤਲਬ ਜੇ ਤੁਸੀਂ ਮੇਰੀ ਕਾਲ ਡਿਟੇਲ ਕਢਾਓ ਨਾ, ਮੈਂ ਕਦੇ ਕਿਸੇ ਮਾਮਲੇ ਦੇ ਵਿੱਚ ਜਿੱਥੇ ਇੰਟਰਵਿਊ ਮੈਂ ਵੇਂਦੀ ਨਹੀਂ ਜੀ ਇਹਨਾਂ ਨੂੰ, ਮੈਂ ਇਹਨਾਂ ਨੂੰ ਵੇਂਦੀ ਹੋਈ ਨਹੀਂ, ਕੰਮ ਹੀ ਨਹੀਂ।
ਨਹੀਂ, ਜਿਹੜੇ ਤੁਸੀਂ ਆਡੀਓ ਚਲਾਈ ਆ ਉਸ ਤੋਂ ਬਾਅਦ ਖਾਲੇ ਵਾਲੇ ਰੌਲੇ 'ਚ ਜਾਂਦੇ ਹੋ?
ਉਦੋਂ ਬਾਅਦ ਚ ਖਾਲੇ ਵਾਲੇ ਰੌਲੇ 'ਚ ਉਹ ਮੈਨੂੰ ਉਹ ਉਹ ਬੁਲਾਉਂਦੇ, ਉਹ ਬੰਦੇ ਮੈਨੂੰ ਖੁਦ ਬੁਲਾਉਂਦੇ ਆ ਕਿ ਸਾਡੇ ਨਾਲ ਇੱਥੇ ਖਾਲੇ ਦਾ ਰੌਲਾ ਭੈਣ ਜੀ ਆ ਕੇ ਦੇਖੋ।
ਅੱਛਾ, ਉਸ ਤੋਂ ਬਾਅਦ ਦਰਖਾਸਤ ਹੁੰਦੀ ਆ।
ਮੇਰੀ ਆਦਤ ਮੈਂ ਜਾ ਕੇ ਦੇਖਦੀ ਹੁੰਨੀ ਆ ਵੀ ਪਹਿਲਾਂ ਗਰਾਊਂਡ ਲੈਵਲ ਤੇ ਵੇਖ ਲਈਏ ਗੱਲ ਕੀ ਆ। ਜਦੋਂ ਮੈਂ ਦੇਖਿਆ ਇਹਨਾਂ ਦੇ ਝੰਡੇ ਗੱਡੇ ਹੋਏ ਆ, ਉੱਥੇ ਜਾ ਕੇ ਪਤਾ ਲੱਗਦਾ ਕਿ ਇਹ ਇਹ ਯੂਨੀਅਨ ਵਾਲੇ ਇਹਨਾਂ ਦੇ ਨਾਲ ਧੱਕਾ ਕਰ ਰਹੇ ਆ। ਉਹ ਵੀ ਉਹ ਬੰਦੇ ਬੋਲੇ ਸਾਰਾ ਕੁਝ ਕੌਣੀ ਵਾਲੇ। ਸੋ ਇਹਨਾਂ ਨੂੰ ਸਮੱਸਿਆ ਇਹ ਸੀ ਵੀ ਪਹਿਲਾਂ ਚੰਦਭਾਨ ਸਾਡੀ ਬੇਇੱਜ਼ਤੀ ਹੋਈ, ਫਿਰ ਸਾਡੇ ਪਿੰਡ ਵਾਲਿਆਂ ਨੇ ਕੀਤੀ, ਹੁਣ ਕੌਣੀ ਵਾਲੇ ਚੁੰਬੜ ਗਏ।
ਹਾਂ, ਮੈਂ ਦੇਖੀ।
ਇਹਦਾ ਮਤਲਬ ਅਸੀਂ ਚਾਰ ਦਿਨਾਂ ਨੂੰ ਕਿਤੇ ਹੋਰ ਜਾਵਾਂਗੇ, ਉਹ ਵੀ ਇਹਨੂੰ ਸੱਦ ਲੈਣਗੇ, ਕਿਉਂਕਿ ਲੋਕਾਂ ਨੂੰ ਪਤਾ ਨਾ ਵੀ ਇਹ ਨਿੱਡਰ ਆ, ਇਹ ਚਲਾ ਦੂਗੀ, ਹੋਰ ਕੋਈ ਇਹਨਾਂ ਤੋਂ ਡਰਦਾ ਚਲਾਉਂਦਾ ਨਹੀਂ। ਤੇ ਇਹਦੇ ਤੇ ਪਰਚਾ ਪਾਉਣੇ ਆ। ਜੇ
ਨਹੀਂ, ਮੇਰਾ ਸਵਾਲ ਇਹ ਆ, ਤੁਸੀਂ ਉਹਦੀ ਆਡੀਓ ਚਲਾਈ, ਉਹਨੂੰ ਤਕਲੀਫ ਹੋਈ, ਜਿਵੇਂ ਮਰਜ਼ੀ ਮੰਨ ਲਓ, ਚਲੋ ਉਹਦਾ ਪ੍ਰਸ਼ਾਸਨ 'ਚ ਨਿਬੜ ਜਾਣਾ ਹੁੰਦਾ।
ਪਰ ਗਮਦੂਰ ਸਿੰਘ ਵਾਲੇ ਦੇ ਵਿੱਚ ਕਿਵੇਂ ਫਿੱਟ ਕੀਤਾ? ਤੁਹਾਡੇ ਅਲੱਗ ਤੋਂ ਹੋਣਾ ਚਾਹੀਦਾ ਸੀ, ਤੁਹਾਡੇ ਦਰਖਾਸਤ ਅਲੱਗ ਤੋਂ ਹੋਣੀ ਚਾਹੀਦੀ ਸੀ।
ਮੈਂ ਮੈਂ ਖੁਦ ਕਹਿੰਨੀ ਸਾਰੀ ਪਹਿਲੀ ਗੱਲ ਤਾਂ ਉੱਤੇ ਨਾ ਹੀ ਗਲਤ, ਜਿਹੜਾ ਚੰਦ ਭਾਣ ਵਾਲਾ ਗਮਦੂਰ ਆ, ਉਹਦੇ ਨਾਲ ਮੈਂ ਪੂਰੀ ਜ਼ਿੰਦਗੀ 'ਚ ਕਦੇ ਇੰਟਰਵਿਊ ਨਹੀਂ ਕੀਤਾ।
ਹੂੰ
ਮੈਨੂੰ ਇਹ ਸਕਰੀਨਸ਼ਾਟ ਲਿਆ ਕੇ ਵਿਖਾ ਦੇਣ ਵੀ ਆਹ ਦੇਖ ਤੂੰ ਉਹਦੇ ਨਾਲ ਇੰਟਰਵਿਊ ਕਰ ਰਹੀ ਹੈ।
ਹੁਣ ਤਾਂ ਸਾਹਮਣੇ ਨਹੀਂ ਆਇਆ।
ਜਦੋਂ ਜਦੋਂ ਇੰਟਰਵਿਊ ਹੀ ਨਹੀਂ ਕੀਤਾ ਤੇ ਮੈਂ ਉਹਦੇ ਨਾਲ ਸਾਜ਼ਿਸ਼ ਕਿੱਥੇ ਘੜ ਲਈ?
ਅੱਛਾ, ਵੀ ਗਮਦੂਰ ਸਿੰਘ ਨੇ ਤੇ ਗਗਨ ਨੇ ਰਲ ਕੇ ਸਾਜ਼ਿਸ਼ ਕਰੀ ਆ, ਇਹ ਲਿਖਾਇਆ।
ਇਹ ਲਿਖਾਇਆ। ਉਹ ਲਿਖਾਉਣ ਦਾ ਤਾਂ ਕੀ ਹੈ ਜੀ, ਜੋ ਮਰਜ਼ੀ ਮਨ ਘੜਤ ਕਹਾਣੀ ਚੱਕ ਕੇ ਚਪੇ ਆਉਂਦੇ ਆ। ਉਹ ਜੇ ਪ੍ਰਸ਼ਾਸਨਿਕ ਅਧਿਕਾਰੀ ਆ ਜਿਹੜੇ ਵੇਖਦੇ ਨਹੀਂ, ਇਨਵੈਸਟੀਗੇਸ਼ਨ ਤਾਂ ਕਰੋ ਨਾ ਪਹਿਲਾਂ। ਇਹ ਤਾਂ ਉਹਨੂੰ ਪੁੱਛ ਲਓ ਕਿ ਜਿਹੜੇ ਗਮਦੂਰ ਸਿੰਘ ਦਾ ਨਾਮ ਲਿਖਵਾ ਰਿਹਾ ਭਾਈ, ਉਹਨੇ ਕੁੜੀ ਨੂੰ ਇੰਟਰਵਿਊ ਦਿੱਤੀ ਕਿੱਦਣ ਆ, ਇਹ ਤਾਂ ਪੁੱਛ ਲਓ।
ਹੂੰ
ਫਿਰ ਥੱਲੇ ਆਪ ਹੀ ਮੰਨ ਰਿਹਾ।
ਚੰਦ ਭਾਣ ਵਾਲੇ ਮਸਲੇ 'ਚ ਤੁਸੀਂ ਤਾਂ ਵਿੱਚ ਸਵਾਰ ਕੇ ਦੇਖਿਆ, ਕਿਸੇ ਇੱਕ ਧਿਰ ਨਾਲ ਖੜੇ ਸੀ?
ਖੜੇ ਸੀ।
ਕਿੱਧਰ?
ਮੈਂ ਕਿਉਂ ਸਵਾਰ ਕੇ ਵੇਖਿਆ? ਸਾਰੇ ਪੰਜਾਬ ਨੂੰ, ਸਾਰੀ ਦੁਨੀਆ ਨੂੰ ਪਤਾ ਵੀ ਇਹ ਐਸਸੀ ਭਾਈਚਾਰੇ ਦੇ ਵਿੱਚ ਜਿਹੜਾ ਉਹ ਸਰਪੰਚ ਉੱਠਿਆ ਸੀ। ਠੀਕ ਹੈ, ਆਪਾਂ ਨਹੀਂ ਕਹਿੰਦੇ ਵੀ ਉਹਨਾਂ ਦੇ ਘਰੇ ਅਟੈਕ ਹੋਇਆ ਕਿ ਨਹੀਂ ਹੋਇਆ, ਪਰ ਉੱਥੇ ਜੱਟ ਭਾਈਚਾਰੇ ਪ੍ਰਤੀ ਇਹਨਾਂ ਦੇ ਆਗੂਆਂ ਦੀਆਂ ਸ਼ਬਦਾਵਲੀਆਂ, ਪੱਤਰਕਾਰਾਂ ਦੀਆਂ ਸ਼ਬਦਾਵਲੀਆਂ ਮੈਨੂੰ ਨਹੀਂ ਠੀਕ ਲੱਗੀਆਂ, ਲੋਕਾਂ ਨੂੰ ਨਹੀਂ ਠੀਕ ਲੱਗੀਆਂ। ਠੀਕ ਹੈ, ਜੇ ਸਾਡੇ ਹੱਕ 'ਚ ਕੋਈ ਕਾਨੂੰਨ ਨਹੀਂ ਬਣਿਆ ਤੇ ਸਾਡਾ ਜੱਟ ਹੋਣਾ ਕਸੂਰ ਆ?
ਹੂੰ ਕੋਈ ਕਸੂਰ ਨਹੀਂ, ਕੋਈ ਕਸੂਰ
ਕਸੂਰ ਆ ਜੇ ਅਸੀਂ ਜੱਟਾਂ ਦੇ ਧੀਆਂ ਪੁੱਤਾਂ ਤੇ ਇਹਦਾ ਮਤਲਬ ਇਹ ਤਾਂ ਨਹੀਂ ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਜਾਣਗੀਆਂ। ਇਹਦਾ ਅਰਥ ਇਹ ਤੇ ਨਹੀਂ ਨਿਕਲਦਾ। ਤੁਹਾਡੇ ਚੈਨਲ ਤੇ ਵੀ ਉਹ ਇੱਕ ਰੀਲ ਵਾਇਰਲ ਹੋਈ ਆ, ਹੋਰ ਵੀ ਬਥੇਰੇ ਚੈਨਲਾਂ ਤੇ ਉਹ ਰੀਲਾਂ ਵਾਇਰਲ ਹੋਈਆਂ।
ਬਿਲਕੁਲ। ਹਾਂ, ਜਿਹਦੇ 'ਚ ਉਹ ਇੱਕ ਪੱਤਰਕਾਰ ਆ, ਉਹ ਕਹਿੰਦਾ ਹੈ ਵੀ ਆਹ ਲੈ ਛੇਤੀ ਛੇਤੀ ਦਫ਼ਤਰ ਭੇਜ ਕੇ ਚਲਾ ਇਹਨਾਂ ਨੂੰ ਸਾਲਿਆਂ ਜੱਟਾਂ ਨੂੰ ਦੱਸੀਏ ਪਤਾ।
ਹਾਂ, ਗਾਲ ਵੀ ਕੱਢੀ ਉਹਨੇ।
ਗਾਲ ਵੀ ਕੱਢੀ ਉਹਨੇ, ਮੈਂ ਇੱਥੇ ਕੱਢਣੀ ਚਾਹੁੰਦਾ। ਹਾਂ ਹਾਂ, ਹੂੰ ਇਹਨਾਂ ਨੂੰ ਸਾਲਿਆਂ ਨੂੰ ਜੱਟ ਦੱਸੀਏ ਪਤਾ।
ਹਾਂ ਵੀ ਗਾਲ ਕੱਢੀ। ਹੁਣ ਫਿਰ ਕਰਤੂਤਾਂ ਇਹਨਾਂ ਦੀਆਂ ਲੋਕਾਂ ਤੋਂ ਗਾਲਾਂ ਖਾਣ ਵਾਲੀਆਂ, ਤੇ ਇਹਦੇ 'ਚ ਮੇਰੀ ਕੀ ਗਲਤੀ ਹੈ?
ਹਾਂ,
ਇਹ 'ਚ ਮੇਰੀ ਕੀ? ਆਗੂਆਂ ਨੇ ਵੀ ਇਹੀ ਬਿਆਨ ਦਿੱਤੇ ਹੈ ਕਿ ਗਮਦੂਰ ਗੰਦੀ ਕੌਮ। ਹੁਣ ਗਮਦੂਰ ਦੀ ਆੜ 'ਚ ਗੰਦੀ ਕੌਮ, ਠੀਕ ਹੈ।
ਹੂੰ
ਚਲੋ ਉਹਨਾਂ ਦਾ ਜੋ ਵੀ ਮੈਟਰ ਆ, ਉੱਥੇ ਤਾਂ ਤੁਹਾਡੇ ਤੋਂ ਨਿਬੜਿਆ ਨਹੀਂ ਗਿਆ, ਉੱਥੇ ਤਾਂ ਇਹਨਾਂ ਦੀ ਪੂਰੀ ਨਹੀਂ ਪਈ। ਜਦੋਂ ਮੈਂ ਵਿਖਾਤਾ ਵੀ ਰੌਲਾ ਨਾਲੀ ਦਾ, ਜਾਤ ਦਾ ਨਹੀਂ ਆ, ਅਜੇ ਵੀ ਹੈ ਨਹੀਂ ਪਿੰਡਾਂ 'ਚ।
ਹੂੰ
ਜੇ ਤੁਸੀਂ ਅੱਜ ਵੀ ਇੱਥੇ ਇਕੱਠ ਦੇ ਵਿੱਚ ਕੱਲੇ ਕੱਲੇ ਬੰਦੇ ਤੋਂ ਸਰਦਾ ਹੀ ਨਹੀਂ।
ਪਿੰਡਾਂ 'ਚ ਭੈਣੇ ਸਰਦੇ ਨਹੀਂ ਇੱਕ ਦੂਜੇ ਬਿਨਾਂ, ਇਕੱਠੇ ਰੋਟੀਆਂ ਖਾਂਦੇ ਆ ਅਸੀਂ, ਉਹਨਾਂ ਦੀ ਬੁੱਕਲਾਂ 'ਚ ਪਲੇ ਆ, ਸੀਰੀਆਂ ਸਾਂਝੀਆਂ ਦੇ 'ਚ
ਨਹੀਂ, ਮੈਨੂੰ ਇਹਨਾਂ ਤੇ ਸ਼ੱਕ ਆ ਜੀ, ਇਹ ਬੰਦੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੱਖੀ ਨੇ। ਠੀਕ ਹੈ, ਪੰਜਾਬ ਪੱਖੀ ਹੁੰਦੇ ਤੇ ਫਿਰ ਇਹ ਜਾਤਾਂ ਦੇ ਰੌਲੇ ਨਾ ਪਾਉਂਦੇ ਸੋਸ਼ਲ ਮੀਡੀਆ ਤੇ, ਉਹ ਵੀ ਨਜਾਇਜ਼।
ਨਹੀਂ ਹੈਗੇ। ਹੂੰ
ਜੇ ਕੋਈ ਜਾਇਜ਼ ਕਰ ਰਿਹਾ, ਆਪਾਂ ਉਹਦੀ ਨਿਖੇਧੀ ਕਰਦੇ ਆ, ਉਹਦੇ ਤੇ ਪਰਚਾ ਬਣਦਾ।
ਅੱਜ ਤੁਸੀਂ ਫਰੀਦਕੋਟ ਦੇ ਵਿੱਚ ਇਕੱਠੇ ਹੋਏ ਹੋ, ਇਦੋਂ ਪਹਿਲਾਂ ਤੁਸੀਂ ਜਿੱਥੇ ਵੀ ਤੁਹਾਡੇ ਤੇ ਪਰਚੇ ਦਰਖਾਸਤ ਉੱਥੇ ਮਿਲੇ ਤੁਸੀਂ ਜਾ ਕੇ ਉੱਥੇ ਸੰਬੰਧਿਤ ਕਰ?
ਨਹੀਂ, ਮੈਨੂੰ ਬੁਲਾਇਆ ਨਹੀਂ ਗਿਆ ਜੀ, ਨਾ ਹੀ ਮੈਂ ਗਈ, ਜਦੋਂ ਬੁਲਾਇਆ ਹੀ ਨਹੀਂ ਜੀ।
ਨਹੀਂ ਬੁਲਾਇਆ, ਨਹੀਂ ਤੁਸੀਂ ਗਏ, ਕੋਈ ਫੋਨ ਤੇ ਗੱਲਬਾਤ?
ਕੋਈ ਮੈਨੂੰ ਫੋਨ ਨਹੀਂ ਆਇਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਘਰੇ ਨਹੀਂ ਆਇਆ, ਮੈਂ ਘਰੇ ਹੀ ਸੀ।
ਅੱਛਾ ਅੱਛਾ, ਅੱਜ ਤੁਸੀਂ ਇੱਥੇ ਇਕੱਠ ਕਰਕੇ ਮੰਨ ਲਓ ਸਾਰੇ ਪਹੁੰਚੇ ਤੁਹਾਡੇ ਹੱਕ ਦੇ ਵਿੱਚ, ਇੱਕ ਮੰਗ ਪੱਤਰ ਦੇਤਾ।
ਹਾਂ, ਇੱਥੇ ਜੀ ਅਸੀਂ ਸਾਡਾ ਜਿਹੜਾ, ਹਾਂਜੀ ਫਰੀਦਕੋਟ ਸੀ, ਨਹੀਂ ਫਰੀਦਕੋਟ ਨਹੀਂ, ਜੈਤੋ ਥਾਣੇ ਦੇ ਵਿੱਚ ਹੋਇਆ।
ਪਰਚਾ ਇੱਥੇ ਫਰੀਦਕੋਟ ਹੈ? ਅੱਛਾ,
ਫਰੀਦਕੋਟ ਦੀ ਐਸਐਸਪੀ ਨੂੰ ਮਿਲਣ ਵਾਸਤੇ ਆਏ ਸੀ।
ਹਾਂ, ਇਹ ਜ਼ਿਲ੍ਹਾ ਲੱਗਦਾ, ਹਾਂ।
ਪਹਿਲਾਂ ਵੀ ਇੱਕ ਦਿਨ ਆਏ ਸੀ ਅਸੀਂ ਚਾਰ ਤਰੀਕ ਨੂੰ, ਉਹਦੇ ਸਾਨੂੰ ਨਹੀਂ ਮਿਲਿਆ ਪ੍ਰਸ਼ਾਸਨ।
ਹੂੰ
ਤੇ ਅੱਜ ਫਿਰ ਅਸੀਂ ਇਕੱਠ ਦੇ ਰੂਪ ਦੇ ਵਿੱਚ ਅਸੀਂ ਇੱਕ ਰੋਸ ਮਾਰਚ ਕੱਢਣਾ ਸੀ, ਇੱਕ ਧਰਨਾ ਲਾਉਣਾ ਸੀ, ਪਰ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਕੱਲ੍ਹ ਤੋਂ ਰਾਬਤਾ ਕਰ ਰਹੇ ਸੀ, ਅੱਜ ਵੀ ਉਹ ਪਹਿਲਾਂ ਹੀ ਪਹੁੰਚ ਗਏ ਕਿ ਭਾਈ ਸਾਡੇ ਨਾਲ ਰਾਬਤਾ ਕਰੋ, ਕੀ ਮੰਗਾਂ ਤੁਹਾਡੀਆਂ ਦੱਸੋ, ਅਸੀਂ ਹੱਲ ਕਰਾਂਗੇ, ਛੇਤੀ ਹੱਲ ਕਰ।
ਚਲੋ ਇਹ ਤਾਂ ਹੁੰਦਾ ਹੀ ਹੁੰਦਾ, ਪ੍ਰਸ਼ਾਸਨ ਕਰਦਾ ਹੀ ਹੁੰਦਾ।
ਇਹ ਤਾਂ ਹੁੰਦਾ ਹੀ ਆ।
ਹਾਂ, ਸਹਿਮਤੀ।
ਫਿਰ ਸਾਨੂੰ ਵੀ ਲੱਗਿਆ ਅਸੀਂ ਲੋਕਾਂ ਨੂੰ ਖੱਜਲ ਨਹੀਂ ਕਰਨਾ ਚਾਹੁੰਦੇ। ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਵੀ ਠੀਕ ਆ ਭਾਈ, ਤੁਸੀਂ ਇਹਦੀ ਨਿਰਪੱਖ ਤਰੀਕੇ ਦੇ ਨਾਲ ਜਾਂਚ ਕਰੋ, ਇਸ ਇੰਟਰਵਿਊ ਦੀ ਨਿਰਪੱਖ ਤਰੀਕੇ ਦੇ ਨਾਲ ਜਾਂਚ ਕਰੋ।
ਹੂੰ
ਜੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਜਾਂਦਾ ਕਿ ਮੈਂ ਕੱਟ ਵੱਧ ਕੀਤੀ ਆ, ਫਿਰ ਮੈਂ ਗੁਨੇਗਾਰ ਆ।
ਹੂੰ ਬਿਲਕੁਲ, ਹਾਂ ਹਾਂ ਬਿਲਕੁਲ, ਹਾਂ, ਉਹ ਤਾਂ ਪਤਾ ਲੱਗ ਜੂਗਾ।
ਜਦੋਂ ਮੈਂ ਕੀਤੀ ਹੋਈ ਨਹੀਂ, ਮੈਂ ਕੀਤੀ ਹੋਈ ਨਹੀਂ, ਤਾਂ ਮਤਲਬ ਪੁੱਛੋ ਵੀ ਇਹ ਕਿਹਦੇ ਬਿਆਨਾਂ ਦੇ ਆਧਾਰ ਤੇ ਤੇ ਕਿਉਂ ਕੀਤਾ।
ਹੂੰ
ਆ ਆਪ ਹੀ ਉਹ ਬੰਦੇ ਤਾਂ ਹੁਣ ਮੀਡੀਆ 'ਚ ਹੁਣ ਰੱਖ ਲੈਣ ਪੱਖ, ਹੁਣ ਕਿਹੜਾ ਇੱਥੇ ਬੇਰ ਡੁੱਲ ਗਏ ਉਹਨਾਂ ਦੇ,
ਉਹਨਾਂ ਨੂੰ ਕੱਲਾ ਕੱਲਾ ਮੀਡੀਆ ਦਾ ਬੰਦਾ ਜਾਣਦਾ, ਤੁਸੀਂ ਨਹੀਂ ਗੱਲ ਸੁਣੋਗੇ, ਹੋਰ ਜਿੱਥੇ ਮਰਜ਼ੀ ਰੱਖ ਦਿਓ।
ਹੋਰ ਰੱਖੇ ਹੋਏ ਆ ਇਹਨਾਂ ਨੇ।
ਹਾਂ, ਹਰ ਵਕਤ ਚਰਚਾ ਰਹਿੰਦੇ ਆ ਮੀਡੀਆ 'ਚ।
ਮੈਂ ਕਹਿੰਨੀ ਆ ਰੱਖੇ ਹੋਏ ਆ ਜੀ, ਫਿਰ ਇਹ ਗੁੱਸਾ ਕਰਦੇ ਆ, ਰੱਖੇ ਹੋਏ ਆ ਇਹਨਾਂ ਦੇ।
ਹੂੰ
ਮੈਂ ਰੱਖੀ ਦੇ ਨਹੀਂ ਹੈਗੀ ਕਿਸੇ ਦੀ। ਮੈਨੂੰ ਤੁਸੀਂ ਅੱਜ ਤੁਸੀਂ ਬੁਲਾ ਲਓ, ਕੱਲ ਨੂੰ ਤੁਸੀਂ ਗਲਤੀ ਕਰੋ, ਮੈਂ ਜੁਰਤ ਰੱਖਦੀ ਆ ਵੀ ਮੈਂ ਤੁਹਾਡੇ ਖਿਲਾਫ ਬਿਆਨ ਦੇ ਸਕਦੀ ਆ, ਤੇ ਮੈਨੂੰ ਸੋਚ ਕੇ ਬੁਲਾਇਓ।
ਬਿਲਕੁਲ, ਹੱਕ ਬਣਦਾ। ਹੂੰ
ਤੇ ਇਹ ਇਹ ਰੱਖਦੇ ਆ ਜੁਰਤ? ਨਹੀਂ ਰੱਖਦੇ।
ਹੂੰ
ਕਿੱਥੋਂ ਰੱਖਣਗੇ? ਜੁਰਤ ਹੋਊਗੀ ਤਾਂ ਰੱਖਣਗੇ ਨਾ।
ਹੂੰ
ਸੋ ਅੱਜ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਜਲਦੀ ਇਸ ਦੀ ਇਨਵੈਸਟੀਗੇਸ਼ਨ ਕਰਕੇ, ਠੀਕ ਹੈ ਜੀ, ਦੇਖਦੇ ਹਾਂ, ਜੇ ਇਹ ਦਰਖਾਸਤ ਗਲਤ ਦਰਜ ਹੋਈ ਹੋਈ ਤਾਂ ਅਸੀਂ ਇਹਨੂੰ ਫੌਰਨ ਰੱਦ ਕਰਾਂਗੇ।
ਠੀਕ ਹੈ।
ਸੋ ਇਹ ਤਾਂ ਪਤਾ ਹੀ ਹੈ ਆਪਾਂ ਨੂੰ, ਇਹ ਤਾਂ ਪਤਾ ਹੀ ਹੈ, ਸਭ ਨੂੰ ਪਤਾ ਹੈ ਕਿ ਉਹ ਮੇਰੇ ਕੋਲ ਚੈਟ।
ਹੂੰ ਤੁਹਾਨੂੰ ਵਧੀਆ ਭਰੋਸਾ ਦਵਾਇਆ ਪ੍ਰਸ਼ਾਸਨ ਨੇ?
ਹਾਂਜੀ, ਭਰੋਸਾ ਦਵਾਇਆ ਪ੍ਰਸ਼ਾਸਨ ਨੇ।
ਅੱਛਾ, ਜੇ ਫੇਰ ਵੀ ਤੁਹਾਡੀ ਸੁਣਵਾਈ ਕਿਤੇ ਨਹੀਂ ਹੁੰਦੀ?
ਤਾਂ ਫਿਰ ਐਕਸ਼ਨ ਕਮੇਟੀ ਜੋ ਵੀ ਫੈਸਲਾ ਲਊਗੀ।
ਅੱਛਾ, ਤੁਸੀਂ ਇੱਕ ਕਮੇਟੀ ਬਣਾ ਲਈ ਆ।
ਮੈਂ ਹਾਂ, ਮੈਂ ਮੇਰੀ ਹੱਕ ਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਮਿਸਲਾਂ, ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਤੇ ਹੋਰ ਜਿਵੇਂ ਜੱਟ ਵੈਲਫੇਅਰ ਸੁਸਾਇਟੀ ਹੋ ਗਈ, ਇਹ ਸਾਰੀਆਂ, ਪੱਤਰਕਾਰ ਭਾਈਚਾਰਾ ਉਹਦੇ ਵਿੱਚ ਸ਼ਾਮਿਲ ਹੈ ਕਮੇਟੀ ਦੇ ਵਿੱਚ, ਤੇ ਉਹ ਜੋ ਵੀ ਫੈਸਲਾ ਕਰੂਗੀ ਮੈਂ ਮਤਲਬ ਖਿੜੇ ਮੱਥੇ ਉਹਨੂੰ ਸਵੀਕਾਰ ਕਰੂੰਗੀ।
ਹੂੰ ਜਾਂ ਹੋਰ ਭਾਈਚਾਰੇ ਦੇ ਲੋਕ। ਹਾਂ। ਹੂੰ ਹੂੰ ਹੂੰ
ਨਾ ਮੈਂ ਪਰਚਿਆਂ ਤੋਂ ਡਰਨ ਵਾਲੀ ਹਾਂ, ਨਾ ਮੈਂ ਜੇਲ੍ਹਾਂ ਤੋਂ ਡਰਨ ਵਾਲੀ ਹਾਂ। ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿਹਦੇ ਵਾਰਸ ਹਾਂ, ਠੀਕ ਹੈ ਜੀ, ਤੇ ਸਾਨੂੰ ਇਹਨਾਂ ਚੀਜ਼ਾਂ ਤੋਂ ਡਰ ਨਹੀਂ ਲੱਗਦਾ।
ਬਿਲਕੁਲ। ਬਾਈ ਜੀ, ਇਹ ਸੀ ਸਾਰਾ ਮੁੱਦਾ ਭੈਣ ਗਗਨ ਸਿੱਧੂ ਤੇ ਜੋ ਪਰਚਾ ਹੋਇਆ। ਪਰ ਹੁਣ ਇੱਥੇ ਸਵਾਲ ਇਹ ਉੱਠਦਾ ਕਿ ਸਾਡੀਆਂ ਕਿਸਾਨ ਯੂਨੀਅਨਾਂ ਜਿਹੜੀਆਂ ਸਾਡੇ ਕਿਸਾਨਾਂ ਵਾਸਤੇ ਬਣੀਆਂ, ਇਹ ਵੀ ਇੱਕ ਕਿਸਾਨ ਦੀ ਧੀ ਆ, ਕਿ ਸਾਡੀਆਂ ਹੀ ਧੀਆਂ ਭੈਣਾਂ ਤੇ ਪਰਚੇ ਕਰਾਉਣਗੇ? ਪਹਿਲੀ ਗੱਲ ਤਾਂ ਇਹ ਬਹੁਤ ਸਿਆਣੀ ਕੁੜੀ ਆ, ਜੋ ਕੰਮ ਕਰਦੀ ਹੈ ਸਹੀ ਦੇਖ ਕੇ ਕਰਦੀ ਆ।
ਉਹ ਵੀ ਨਜਾਇਜ਼।
ਜੇ ਫੇਰ ਵੀ ਕਿਤੇ ਕੋਈ ਕੋਈ ਇਤਰਾਜ਼, ਇਹਨਾਂ ਦਾ ਨੰਬਰ ਸਾਰੇ ਕਿਤੇ ਪਿਆ, ਜੇ ਇਹਨਾਂ ਨਾਲ ਤੁਸੀਂ ਗੱਲਬਾਤ ਕਰੋ, ਇਹਨਾਂ ਦੇ ਚੈਨਲ ਦਾ ਨੰਬਰ ਪਿਆਗਾ, ਤੇ ਇਹ ਨਹੀਂ ਵੀ ਸਿੱਧੇ ਤੁਸੀਂ ਜਾ ਕੇ ਪਰਚਾ ਦਰਜ ਕਰਵਾ ਦਿਓ।
ਗੱਲਬਾਤ ਤਾਂ ਤਾਂ ਕਰਨਾ
ਕਿਸਾਨ ਯੂਨੀਅਨਾਂ ਬਣੀਆਂ ਨੇ ਕਿਸਾਨਾਂ ਦੇ ਹੱਕਾਂ ਖਾਤਰ, ਕਿ ਸਰਕਾਰ ਕੋਈ ਹੱਕ ਨਹੀਂ ਦੇ ਰਹੀ ਜਾਂ ਕੋਈ ਆੜ੍ਹਤੀਆ ਧੱਕਾ ਕਰਦਾ ਜਾਂ ਹੋਰ ਕੋਈ ਵੀ ਵਰਗ ਕਿਸਾਨ ਦੇ ਨਾਲ, ਕਿਸੇ ਗਰੀਬ ਕਿਸਾਨ ਦੇ ਨਾਲ ਧੱਕਾ ਕਰਦਾ, ਉਹਦੇ ਨਾਲ ਖੜਨ ਨੂੰ ਬਣੀ ਆ।
ਹੱਕਾਂ ਖਾਤਰ।
ਤੇ ਪਰ ਇਹ ਤਾਂ ਨਹੀਂ ਵੀ ਸਾਡੀਆਂ ਆਪਦੀਆਂ ਧੀਆਂ ਭੈਣਾਂ ਤੇ ਸਿੱਧਾ ਹੀ ਤੁਸੀਂ ਜਾ ਕੇ ਪਰਚਾ ਕਰਾ ਦਿਓ। ਪਰਚਾ ਵੀ ਇੱਕ ਜਿਹੜਾ ਵੱਡਾ ਹਾਈਲਾਈਟ ਪਿੰਡ ਦਾ ਵਾਲਾ ਮੁੱਦਾ, ਉਹਦੇ ਵਿੱਚ ਤੁਸੀਂ ਫਿੱਟ ਕਰ ਦਿਓ। ਤੇ ਫੇਰ ਵੀ ਕਿੰਨੇ ਦਿਨ ਹੋ ਗਏ ਕੁੜੀ ਨੂੰ ਰੌਲਾ ਪਾਉਂਦੀ ਨੂੰ ਵਿਚਾਰੀ ਨੂੰ, ਤੇ ਤੁਹਾਡੇ ਨਾਲ ਕਿਸੇ ਅਧਿਕਾਰੀ ਨੇ ਰਾਬਤਾ ਕਰਿਆ ਨਹੀਂ?
ਨਹੀਂ ਜੀ, ਮੈਨੂੰ ਕੋਈ ਇੱਕ ਸਿੰਗਲ ਕਾਲ ਵੀ ਨਹੀਂ ਆਈ, ਕਿਸੇ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਹੂੰ, ਠੀਕ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਵੀਰ, ਜੇ ਫੇਰ ਵੀ ਕਿਤੇ ਭੈਣ ਨੂੰ, ਵੈਸੇ ਤਾਂ ਪ੍ਰਸ਼ਾਸਨ ਨੇ ਵਧੀਆ ਕਹਿੰਦੇ ਸਾਨੂੰ ਭਰੋਸਾ ਦਵਾਇਆਗਾ ਵੀ ਇਹਦੀ ਇਨਕੁਆਇਰੀ ਕਰਕੇ ਅਸੀਂ ਪਰਚਾ ਰੱਦ ਕਰ ਦਿਆਂਗੇ, ਜੇ ਫੇਰ ਵੀ ਕਿਤੇ ਲੋੜ ਪੈਂਦੀ ਆ ਭੈਣ ਨਾਲ ਜ਼ਰੂਰ ਖੜਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।